ਮਿੱਤਰੋ, ਕਾਪੀ ਤਾਂ ਬਹੁਤ ਕਰਦੇ ਆ ਮੇਲੇ ਦੀ, ਪਰ ਕਾਪੀ ਕਿਸੇ ਮੇਲੇ ਤੋਂ ਇਹਦੀ ਹੋਣੀ ਨਹੀਂ। ਇੰਡੀਆ ਦਾ ਨੰਬਰ 1 ਦਾ ਮੇਲਾ ਜਿਹੜਾ ਜਗਰਾਉਂ ਦਾ PDFA ਦਾ ਮੇਲਾ। ਪਰ ਇੱਕ ਹੈਰਾਨੀ ਦੀ ਗੱਲ ਆ, ਅਚਾਰ ਪਾਉਣਾ ਪਸ਼ੂਆਂ ਲਈ ਸਭ ਤੋਂ ਮਾੜਾ ਕਹਿੰਦੇ ਆ ਕਿ ਉਹਦੇ ਨਾਲ ਰਿਪੀਟਰ ਕੇਸ ਹੁੰਦੇ ਆ, ਪਰ ਮੇਲੇ ਤੇ ਆਪਾਂ ਦੇਖਦੇ ਆ ਕਿ ਸਭ ਤੋਂ ਵੱਧ ਜਿਹੜੀ ਮਸ਼ਹੂਰੀ ਕੀਤੀ ਜਾਂਦੀ, ਐਡ ਕੀਤੀ ਜਾਂਦੀ, ਅਚਾਰ ਪਾਉਣ ਵਾਲੀ ਮਸ਼ੀਨਰੀ ਦੀ ਕੀਤੀ ਜਾਂਦੀ ਆ। ਇਹ ਕੀ ਗੱਲਬਾਤ ਆ? ਸਾਰੀ ਗੱਲਬਾਤ ਆਪਾਂ ਕਰਾਂਗੇ ਤੇ ਉਹ ਬੇਸ਼ਰਮ ਨੂੰ ਵੀ ਇਹ ਵੀਡੀਓ ਜ਼ਰੂਰ ਸੈਂਡ ਕਰ ਦਿਓ ਜਿਹੜਾ ਕਹਿੰਦਾ ਸੀ ਕੋਠੇ ਤੇ ਕਣਕ ਬੀਜ ਲਾਂਗੇ। ਉਹ ਕੋਠੇ ਤੇ ਕਣਕ ਤਾਂ ਤੂੰ ਬੀਜ ਲੇਗਾ, ਪਰ ਕਿੰਨਿਆਂ ਲੋਕਾਂ ਦੇ ਰੁਜ਼ਗਾਰ ਚੱਲਦੇ ਕਿਸਾਨਾਂ ਜ਼ਿਮੀਂਦਾਰਾਂ ਨਾਲ, ਕਿੰਨਿਆਂ ਮਜ਼ਦੂਰਾਂ ਦੇ ਘਰਾਂ 'ਚ ਜਿਹੜੇ ਚੁੱਲ੍ਹੇ ਰੋਟੀ ਬਣਦੀ ਆ। ਕਿਸਾਨ, ਮਜ਼ਦੂਰ, ਵਪਾਰੀ ਵਰਗ ਇਕੱਠਾ ਰਲ ਕੇ ਚੱਲੂਗਾ ਤਾਂ ਹੀ ਪੰਜਾਬ ਦੀ ਤਰੱਕੀ ਹੋ ਸਕਦੀ ਆ। ਤੇ ਹੋਰ ਜਿਵੇਂ ਆਪਾਂ ਦੇਖਦੇ ਹਾਂ ਮੇਲਿਆਂ ਦੇ ਵਿੱਚ ਜਿਹੜੀਆਂ ਕੈਟਾਗਰੀਆਂ ਹੋਈਆਂ, ਜਿਵੇਂ ਮੋਹਰਾ ਨਸਲ ਦੀਆਂ ਝੋਟੀਆਂ ਦੀਆਂ ਹੋਈਆਂ, ਸੁਨੱਖੇਪਣ ਦੇ ਵਿੱਚ ਹੀਰਿਆਂ ਵਰਗੀਆਂ ਝੋਟੀਆਂ ਇਹ, ਜਿਨ੍ਹਾਂ ਨੇ ਆਪਦੇ ਨੰਬਰ ਹਾਸਲ ਕੀਤੇ। PDFA ਦਾ ਤਾਂ ਨਾਂ ਹੀ ਬਹੁਤ ਵੱਡਾ। ਮੇਲਿਆਂ ਦੇ ਵਿੱਚ ਭਾਗ ਲੈਣਾ ਹੀ ਬਹੁਤ ਵੱਡੀ ਗੱਲ ਹੁੰਦੀ ਤੇ ਨੰਬਰ ਚੱਕਣਾ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਅਚਾਰ ਪਾਉਣ ਵਾਲੀਆਂ ਮਸ਼ੀਨਾਂ ਦੀ ਜ਼ਿਆਦਾ ਪ੍ਰਦਰਸ਼ਨੀ ਜਿਹੜੀ ਮੇਲਿਆਂ ਦੇ ਵਿੱਚ ਕਾਹਤੋਂ ਕੀਤੀ ਜਾਂਦੀ ਆ? ਤਾਂ ਕਿਉਂਕਿ ਅਚਾਰ ਨੂੰ ਅਸਲ 'ਚ ਮਾੜਾ ਵੀ ਗਿਣਿਆ ਜਾਂਦਾ ਵੀ ਇਹਦੇ ਕਰਕੇ ਰਿਪੀਟਰ ਕੇਸ ਹੁੰਦੇ ਆ ਜਾਂ ਬਿਮਾਰੀਆਂ ਜ਼ਿਆਦਾ ਲੱਗਦੀਆਂ ਪਸ਼ੂਆਂ ਨੂੰ, ਥਣਾਂ ਦੀਆਂ ਬਿਮਾਰੀਆਂ ਆਉਂਦੀਆਂ। ਪਰ ਜ਼ਿਆਦਾ ਫਿਰ ਵੀ ਆਪਾਂ ਦੇਖੀਏ ਮੇਲੇ ਦੇ ਵਿੱਚ ਜਿਹੜੀ ਮਸ਼ੀਨਰੀ ਆ ਅਚਾਰ ਪਾਉਣ ਵਾਲੀ ਦਿਖਾਈ ਜਾਂਦੀ ਵੱਖ-ਵੱਖ ਤਰ੍ਹਾਂ ਦੀ। ਪਰ ਫਿਰ ਵੀ ਜਿੰਨੇ ਵੀ ਨੈਸਲੇ ਨਾਲ ਜੁੜੇ ਆ ਕਿਸਾਨ ਤੇ ਜਿੰਨੇ ਵੀ PDFA ਨਾਲ ਜੁੜੇ ਆ, ਸਾਰੇ ਹੀ ਮੱਕੀ ਦੇ ਅਚਾਰ ਦੀ ਵਰਤੋਂ ਕਈ ਸਾਲਾਂ ਤੋਂ ਲਗਾਤਾਰ ਕਰਦੇ ਆ ਰਹੇ ਆ। ਉਹਨਾਂ ਨੂੰ ਬਿਮਾਰੀਆਂ ਦੀ ਜਾਂ ਪਸ਼ੂਆਂ ਦੇ ਥਣਾਂ ਦੀ ਬਿਮਾਰੀਆਂ ਦੀ ਕਿਉਂ ਨਹੀਂ ਦਿੱਕਤ ਆਉਂਦੀ? ਉਹਨਾਂ ਲਈ ਰਿਪੀਟਰ ਕੇਸਾਂ ਦੀ ਕਿਉਂ ਨਹੀਂ ਦਿੱਕਤ ਆਉਂਦੀ? ਆਪਣੇ ਆਮ ਕਿਸਾਨਾਂ ਨੂੰ ਕਾਹਤੋਂ ਆਉਂਦੀ ਆ? ਆਪਣੇ ਜਿਹੜੇ ਆਮ ਕਿਸਾਨ ਆ, ਦੇਖੋ ਦੇਖ ਅਚਾਰ ਦੀ ਵਰਤੋਂ ਤਾਂ ਕਰ ਲੈਂਦੇ ਆ, ਪਰ ਜਿਹੜਾ ਅਚਾਰ ਨੂੰ ਪਾਉਣ ਦੀ ਸਹੀ ਤਰੀਕਾ ਵਾ, ਉਹਦੀ ਵਿਧੀ ਆ ਵੀ ਉਹਦੇ ਵਿੱਚ ਕਿੰਨੀ ਨਮੀ ਹੋਣੀ ਚਾਹੀਦੀ ਆ, ਕਿਹੜੇ ਸਮੇਂ ਤੇ ਅਚਾਰ ਦੀ ਕਟਾਈ ਹੋਣੀ ਚਾਹੀਦੀ ਆ, ਉਹ ਸਾਰੀ ਜਾਣਕਾਰੀ ਆਪਾਂ ਨੂੰ ਇਹਨਾਂ ਮੇਲਿਆਂ ਤੋਂ ਮਿਲਣੀ ਆ। ਇਹਨਾਂ ਮੇਲਿਆਂ ਤੇ ਜਾਵਾਂਗੇ, ਆਪਾਂ ਨੂੰ ਸੀਮਨਾਂ ਬਾਰੇ ਜਾਣਕਾਰੀ ਮਿਲੂਗੀ। ਸੀਮਨਾਂ ਬਾਰੇ ਜਾਣਕਾਰੀ ਤੁਹਾਨੂੰ ਮੈਂ ਦੱਸਦਾ, PDFA ਮੇਲੇ ਤੇ 80 ਕਿੱਲੋ ਇੱਕ ਦਿਨ ਦਾ ਦੁੱਧ ਕੱਢ ਗਈ ਜਿਹੜੀ HF ਗਾਂ ਆ। HF ਦੀ ਬਰੀਡ ਨੂੰ ਜਿਹੜਾ ਨੰਬਰ 1 ਤੇ ਲਿਆਉਣ ਵਾਲਾ PDFA ਦਾ ਮੇਲਾ, ਜਿਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਵਾ। ਤੇ 80 ਕਿੱਲੋ ਦੁੱਧ ਜੇ ਆਪਣੇ ਘਰੇ ਸੱਤ ਅੱਠ ਗਾਈਆਂ ਨੂੰ ਰਲਾ ਕੇ ਦੇਖੀਏ ਤਾਂ ਉਹ ਇੱਕ ਦਿਨ 'ਚ ਕੱਢਣਗੀਆਂ। ਨਸਲ ਦਾ ਸੁਧਾਰ ਦਾ ਜਿਹੜਾ ਪੰਜਾਬ ਆ, HF ਗਾਈਆਂ 'ਚ ਨੰਬਰ 1 ਤੇ ਹਰਿਆਣਾ ਮੋਹਰਾ ਨਸਲ 'ਚ ਆ। ਪੰਜਾਬ ਦੇ ਵਿੱਚ ਨਸਲ ਸੁਧਾਰਨ ਦਾ ਜਿਹੜਾ ਸਭ ਤੋਂ ਵੱਡਾ ਯੋਗਦਾਨ ਇਹਨਾਂ ਮੇਲਿਆਂ ਦਾ ਵਾ, ਕਿਉਂਕਿ ਉੱਥੇ ਇੱਕ ਫਾਰਮਰ ਕਿਸਾਨ ਖੁਦ ਜਾ ਕੇ ਇਹ ਦੇਖ ਸਕਦਾ ਕਿ ਸਾਡੇ ਪਸ਼ੂਆਂ ਲਈ ਕਿਹੜਾ ਸੀਮਨ ਵਧੀਆ, ਖੇਤੀ ਲਈ ਕਿਹੜਾ ਬੀਜ ਵਧੀਆ ਤੇ ਖੇਤਾਂ ਦੇ ਵਿੱਚ ਵਰਤਣ ਵਾਲੀ ਕਿਹੜੀ ਮਸ਼ੀਨਰੀ ਵਧੀਆ ਤੇ ਸਸਤੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਆ ਦੋਸਤੋ।